ਸ਼ੰਭੂ ਬਾਰਡਰ ਤੇ ਕਿਸਾਨ ਮੋਰਚੇ ਦਾ ਚੌਥਾ ਦਿਨ ਸ਼ੁਰੂ ਹੋ ਚੁੱਕਾ ਹੈ। ਸ਼ੰਭੂ ਬਾਰਡਰ ਦੇ ਉੱਪਰ ਕਿਸਾਨ ਡਟੇ ਹੋਏ ਨੇ। ਅੱਗੇ ਪੁਲਿਸ ਦੇ ਵੱਲੋਂ ਉਸੇ ਤਰੀਕੇ ਦੇ ਨਾਲ ਪਹਿਰਾ ਲਾਇਆ ਹੋਇਆ ਹੈ। ਫਿਲਹਾਲ ਇੱਥੇ ਸ਼ਾਂਤੀ ਇੱਕ ਕਿਸਮ ਦੇ ਨਾਲ ਬਣਾ ਕੇ ਰੱਖੀ ਗਈ ਹੈ। ਕਿਸਾਨ ਆਪਣੀ ਹੱਦ ਦੇ ਵਿੱਚ ਖੜੇ ਨੇ ਪੰਜਾਬ ਦੇ ਵਿੱਚ ਔਰ ਫੋਰਸ ਜਿਹੜੀ ਹੈ ਹਰਿਆਣੇ ਵਾਲੇ ਪਾਸੇ ਪੁਲ ਦੇ ਉੱਪਰ ਖੜੀ ਹੈ। ਤਾਂ ਇਹ ਪੂਰਾ ਪਹਿਰਾ ਜਿਹੜਾ ਉਹ ਪੁਲਿਸ ਦੇ ਵੱਲੋਂ ਲਗਾ ਕੇ ਰੱਖਿਆ ਗਿਆ। ਤਾਂ ਇਸ ਵੇਲੇ ਸਾਹਮਣੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਫੋਰਸ ਜਿਹੜੀ ਹੈ ਜਿੱਥੇ ਪਹਿਲੇ ਦਿਨ ਤੋਂ ਲੱਗੀ ਹੋਈ ਸੀਗੀ, ਬਾਰਾਂ ਤਰੀਕ ਤੋਂ ਜਿੱਥੇ ਤਾਇਨਾਤ ਕੀਤੀ ਹੋਈ ਸੀਗੀ, ਉਸੇ ਜਗ੍ਹਾ ਦੇ ਉੱਪਰ ਫੋਰਸ ਲੱਗੀ ਹੋਈ ਹੈ। ਹਾਲਾਂਕਿ ਇੱਕ ਲੇਅਰ ਜਿਹੜੀ ਹੈ ਫੋਰਸ ਪਿੱਛੇ ਜ਼ਰੂਰ ਗਈ ਹੈ, ਕਿਉਂਕਿ ਇੱਕ ਲੇਅਰ ਜਿਹੜੀ ਇੱਥੇ ਬਣਾਈ ਗਈ ਸੀਗੀ ਤਾਂ ਉਹ ਲੇਅਰ ਪਹਿਲਾਂ ਕਿਸਾਨਾਂ ਦੇ ਵੱਲੋਂ ਤੋੜ ਦਿੱਤੀ ਗਈ ਸੀਗੀ। ਉਸ ਤੋਂ ਬਾਅਦ ਫੋਰਸ ਜਿਹੜੀ ਹੈ ਉੱਥੇ ਖੜੀ ਹੋਈ ਹੈ। ਤਾਂ ਕਿਸਾਨ ਜਿਹੜੇ ਨੇ ਆਪਣੀ ਜਗ੍ਹਾ ਦੇ ਉੱਪਰ ਖੜੇ ਨੇ। ਤਾਂ ਦੂਜੇ ਪਾਸਿਓਂ ਤਸਵੀਰ ਇੱਕ ਵਾਰ ਮੈਨੂੰ ਘੁਮਾ ਕੇ ਦਿਖਾ ਦਿਓ ਕਿ ਕਿਸਾਨੀ ਝੰਡੇ ਔਰ ਕੇਸਰੀ ਨਿਸ਼ਾਨ ਜਿਹੜੇ ਨੇ ਅੱਗੇ ਲੱਗੇ ਹੋਏ ਨੇ। ਤਾਂ ਨੌਜਵਾਨ ਬਜ਼ੁਰਗਾਂ ਦੇ ਨਾਲ ਡਟੇ ਹੋਏ ਨੇ, ਕਹਿੰਦੇ ਨੇ ਕਿ ਆਪਣੇ ਹੱਕ ਅਸੀਂ ਲੈ ਕੇ ਜਾਵਾਂਗੇ। ਕੱਲ ਮੀਟਿੰਗ ਹੋਈ ਆ ਔਰ ਮੀਟਿੰਗ ਦੇ ਵਿੱਚ ਇੱਕ ਅਗਲੀ ਮੀਟਿੰਗ ਜਿਹੜੀ ਆ ਉਹ ਪਾ ਦਿੱਤੀ ਗਈ ਆ। ਤਾਂ ਬਹੁਤ ਕੁਝ ਹੋਇਆ, ਕਈ ਗੱਲਾਂ ਦੇ ਉੱਪਰ ਵਿਚਾਰ ਚਰਚਾ ਜਿਹੜੀ ਆ ਉਹ ਕੀਤੀ ਗਈ ਔਰ ਉਸ ਤੋਂ ਬਾਅਦ ਐਤਵਾਰ ਦਾ ਦਿਨ ਜਿਹੜਾ ਉਹ ਤੈਅ ਕੀਤਾ ਗਿਆ ਕਿ ਐਤਵਾਰ ਵਾਲੇ ਦਿਨ ਦੁਬਾਰਾ ਤੋਂ ਜਿਹੜੀ ਹੈ ਉਹ ਮੀਟਿੰਗ ਹੋਏਗੀ ਔਰ ਉਸ ਮੀਟਿੰਗ ਦੇ ਵਿੱਚ ਜਿਹੜੀਆਂ ਨੇ ਅਗਲੀਆਂ ਮੰਗਾਂ ਰੱਖੀਆਂ ਜਾਣਗੀਆਂ। ਤਾਂ ਇਸ ਵੇਲੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਮੌਜੂਦ ਹੈਗੇ ਨੇ। ਸ਼ੰਭੂ ਬਾਰਡਰ ਦੇ ਉੱਪਰ ਪੱਕਾ ਮੋਰਚਾ ਲੱਗਾ ਹੋਇਆ। ਤਾਂ ਜਿਹੜੀਆਂ ਮੰਗਾਂ ਨੂੰ ਲੈ ਕੇ ਇਹ ਮੋਰਚਾ ਲਾਇਆ ਹੋਇਆ ਸੀਗਾ ਤਾਂ ਉਹ ਮੰਗਾਂ ਅਜੇ ਉਸੇ ਤਰੀਕੇ ਦੇ ਨਾਲ ਪਈਆਂ ਨੇ। ਕਈ ਮੰਗਾਂ ਦੇ ਉੱਪਰ ਕੇਂਦਰ ਸਰਕਾਰ ਜਿਹੜੀ ਸੀਗੀ ਉਹ ਸਹਿਮਤੀ ਬਣਾਉਣ ਨੂੰ ਜਿਹੜੀ ਸੀਗੀ ਉਹ ਮੰਨ ਰਹੀ ਸੀਗੀ, ਪਰ ਕਈ ਜਿਹੜੀਆਂ ਮੰਗਾਂ ਹੈਗੀਆਂ ਨੇ ਉਹਨਾਂ ਦੇ ਉੱਪਰ ਸਹਿਮਤੀ ਨਹੀਂ ਸੀ ਬਣ ਸਕੀ। ਤਾਂ ਜਿਵੇਂ ਐਮਐਸਪੀ ਦੀ ਕਾਨੂੰਨੀ ਗਰੰਟੀ ਹੈਗੀ ਆ ਤਾਂ ਉਸ ਚੀਜ਼ ਨੂੰ ਲੈ ਕੇ ਕਾਨੂੰਨੀ ਗਰੰਟੀ ਜਿਹੜੀ ਹੈ ਉਹ ਨਹੀਂ ਬਣ ਰਹੀ। ਪਰ ਇਸ ਵੇਲੇ ਸ਼ੰਭੂ ਮੋਰਚੇ ਦੇ ਉੱਪਰ ਜਿਹੜੇ ਨੇ ਉਹ ਹਾਲਾਤ ਬਣੇ ਹੋਏ ਨੇ। ਤਾਂ ਉਹ ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਉਹ ਅਸੀਂ ਦਿਖਾ ਰਹੇ ਹਾਂ। ਤਾਂ ਇਹ ਦੂਜੇ ਪਾਸੇ ਜਿਹੜੀ ਹੈ ਉਹ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਸ ਜਗ੍ਹਾ ਦੇ ਉੱਪਰ ਜਿਹੜਾ ਇਹ ਮੋਰਚਾ ਲੱਗਾ ਹੋਇਆ ਸੀਗਾ ਪਹਿਲੇ ਦਿਨ, ਤਾਂ ਇੱਥੇ ਅਥਰੂ ਗੈਸ ਦੇ ਗੋਲੇ ਜਿਹੜੇ ਸੀਗੇ ਉਹ ਛੱਡੇ ਗਏ ਸੀਗੇ। ਤਾਂ ਇਹ ਦੇਖੋ ਨਿਸ਼ਾਨ ਤੁਹਾਨੂੰ ਅਜੇ ਵੀ ਨਜ਼ਰ ਆਉਣਗੇ ਜਿਹੜੇ ਗੋਲੇ ਇੱਥੇ ਛੱਡੇ ਗਏ ਸੀਗੇ। ਇਹ ਅਥਰੂ ਗੈਸ ਦੇ ਗੋਲੇ ਹੈਗੇ ਨੇ ਜਿਹੜੇ ਇੱਧਰਲੇ ਬੰਨੇ ਛੱਡੇ ਗਏ ਸੀਗੇ। ਤਾਂ ਇਹ ਕਈ ਵੱਡੀ ਗਿਣਤੀ ਦੇ ਵਿੱਚ ਗੋਲੇ ਨੇ। ਇਹ ਸਾਰੀ ਸੜਕ ਜਿਹੜੀ ਆ ਉਹ ਭਰੀ ਹੋਈ ਹੈ। ਇੱਥੇ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਖੋਲ ਉਹਦੇ ਤੁਹਾਨੂੰ ਨਜ਼ਰ ਆਉਣਗੇ। ਤਾਂ ਇਸ ਜਗ੍ਹਾ ਦੇ ਉੱਪਰ ਖੋਲ ਜਿਹੜੇ ਸੀਗੇ ਉਹ ਛੱਡੇ ਗਏ ਸੀਗੇ। ਤਾਂ ਅੱਗੇ ਜਾ ਕੇ ਇੱਕ ਸਾਹਮਣੇ ਬੈਰੀਕੇਡ ਜਿਹੜਾ ਨਜ਼ਰ ਆ ਰਿਹਾ, ਤਾਂ ਉਹ ਬੈਰੀਕੇਡ ਉਦੋਂ ਤੋੜ ਦਿੱਤਾ ਗਿਆ ਸੀਗਾ। ਤਾਂ ਇਹ ਜਗ੍ਹਾ ਹੁਣ ਖਾਲੀ ਜਿਹੜੀ ਆ ਉਹ ਕੀਤੀ ਹੋਈ ਹੈ, ਕਿਉਂਕਿ ਗੱਲਬਾਤ ਦਾ ਦੌਰ ਜਿਹੜਾ ਉਹ ਚੱਲ ਰਿਹਾ। ਤਾਂ ਘੱਗਰ ਦੇ ਉੱਪਰ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਫੋਰਸ ਤੈਨਾਤ ਪੂਰੇ ਤਰੀਕੇ ਦੇ ਨਾਲ ਕੀਤੀ ਹੋਈ ਆ। ਤਾਂ ਹੁਣ ਇਹ ਜਿਹੜਾ ਰਸਤਾ ਵਿੱਚ ਥੋੜਾ ਜਿਹਾ ਉਹ ਛੱਡ ਦਿੱਤਾ ਗਿਆ, ਕਹਿ ਲਓ ਕਿ ਪੰਜਾਹ ਕੁ ਮੀਟਰ ਦਾ ਜਿਹੜਾ ਰਸਤਾ ਉਹ ਖਾਲੀ ਕਰ ਦਿੱਤਾ ਗਿਆ ਔਰ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਇੱਧਰ ਇੱਕ ਤਾਰ ਲਾ ਦਿੱਤੀ ਗਈ ਆ ਤਾਂ ਕਿ ਨੌਜਵਾਨ ਜਿਹੜੇ ਨੇ ਅੱਗੇ ਨਾ ਜਾਣ ਜਿੰਨਾ ਤੱਕ ਕਿਸਾਨ ਨੇਤਾ ਜਿਹੜੇ ਨੇ ਅੱਗੇ ਗੱਲਬਾਤ ਕਰ ਰਹੇ ਨੇ। ਤਾਂ ਬਜ਼ੁਰਗੋ, ਕਿਵੇਂ ਦੇਖ ਰਹੇ ਹੋ ਅੱਜ ਦਾ ਮਾਹੌਲ ਕੀ ਹੈ?
ਬਹੁਤ ਵਧੀਆ ਮਾਹੌਲ ਹੈ, ਸ਼ਾਂਤੀਪੂਰਵਕ ਮਾਹੌਲ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂ,
ਜਿਹੜਾ ਜ਼ਬਰ ਦਾ ਮੁਕਾਬਲਾ ਸਬਰ ਨਾਲ ਡੇ ਆ ਸਾਡੀ ਜਥੇਬੰਦੀ ਸਭ ਕਰਨ।
ਹਾਂ।
ਰਾਤੀ ਮੀਟਿੰਗ ਹੋਈ ਆ, ਹੁਣ ਐਤਵਾਰ ਫਿਰ ਦੁਬਾਰਾ ਮੀਟਿੰਗ ਰੱਖੀ ਆ, ਵੇਖੋ ਕੀ ਸਿੱਟਾ ਨਿਕਲਦਾ।
ਹੂੰ ਰਾਤੀ ਇੱਕ ਵਾਰ ਫਿਰ ਤੋਂ ਅਥਰੂ ਗੈਸ ਦੇ ਗੋਲੇ ਛੱਡੇ ਗਏ ਸੀ।
ਹਾਂਜੀ। ਰਾਤ ਹਾਂ ਛੱਡੇ ਗਏ, ਰਾਤ ਅਥਰੂ ਗੈਸ ਤੇ ਗੋਲੀ ਵੀ ਚਲਾਈ ਹੈ, ਇੱਕ ਨਿਹੰਗ ਸਿੰਘ ਤੇ ਗੋਲੀ ਵੀ ਵੱਜੀ ਹੈ ਰਾਤ, ਜਦੋਂ ਖੜਿਆ ਉਹਨੂੰ ਹਸਪੀਟਲ।
ਹਾਂ ਹਾਂ ਹਾਂ
ਬਾਕੀ ਵੇਖੋ, ਕੱਲ ਸਾਰਾ ਦਿਨ ਸ਼ਾਂਤੀ ਰਹੀ ਹੈ, ਹੁਣ ਵੀ ਸ਼ਾਂਤੀ ਨਾਲ ਅਸੀਂ ਸਾਰਿਆਂ ਨੇ ਆਖਣੇ ਵੀ ਨਹੀਂ, ਜਿੰਨਾ ਚਿਰ ਸਾਡੀ ਜਥੇਬੰਦੀ ਦਾ ਕੋਈ ਹੁਕਮ ਨਹੀਂ ਆਉਂਦਾ ਓਨਾ ਚਿਰ ਅਸੀਂ ਅੱਗੇ ਨਹੀਂ ਵਧਣਾ।
ਹਾਂ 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 ਸਰਕਾਰ ਦਾ ਰਵੱਈਆ ਕੀ ਨਜ਼ਰ ਆ ਰਿਹਾ, ਜਿਵੇਂ ਕੱਲ ਵੀ ਮੀਟਿੰਗ ਹੋਈ ਹੈ?
ਕੁਛ ਅੱਗੇ ਨਾਲੋਂ ਥੋੜ੍ਹਾ ਅੱਗੇ ਨਾਲੋਂ ਬਹੁਤ ਫਰਕ ਪਿਆ, ਕੁਛ ਆਏ ਆ, ਪੋਜ਼ੀਟਿਵ ਗੱਲਾਂ ਹੋਈਆਂ ਨੇ ਕੱਲ੍ਹ ਰਾਤੀ ਉਹ ਜਿਹੜੀ ਮੀਟਿੰਗ ਹੋਈ ਆ।
ਹਾਂ
ਚਲੋ ਵੇਖੋ ਸਰਕਾਰਾਂ ਕੀ ਕਰਦੀਆਂ, ਆਉਣ ਵਾਲਾ ਸਮਾਂ ਦੱਸੂਗਾ ਜੀ।
ਹਾਂ ਠੀਕ ਹੈ। ਤਾਂ ਨੌਜਵਾਨ ਜਿਹੜੇ ਨੇ ਉਹ ਡਟੇ ਹੋਏ ਨੇ, ਤਾਂ ਬਜ਼ੁਰਗ ਜਿਹੜੇ ਨੇ ਉਹ ਵੀ ਪੂਰੇ ਤਰੀਕੇ ਦੇ ਨਾਲ ਨੌਜਵਾਨਾਂ ਦੇ ਨਾਲ ਡਟੇ ਹੋਏ ਨੇ। ਬਜ਼ੁਰਗ, ਕਿੱਥੋਂ ਆਏ ਹੋ ਤੁਸੀਂ?
ਅਸੀਂ ਲੋਪੋਗਿਆਂ ਤੋਂ।
ਲੁੱਪ ਕੇ ਤੋਂ ਆਏ ਹੋ?
ਹਾਂਜੀ, ਉਹਨਾਂ ਦੇ
ਉਦੋਂ ਦੇ ਡਟੇ ਹੋ ਇੱਥੇ? ਕਿਵੇਂ ਲੱਗ ਰਿਹਾ ਹੁਣ ਸਥਿਤੀ?
ਹੈਂ
ਸਥਿਤੀ ਕਿਵੇਂ ਨਜ਼ਰ ਆ ਰਹੀ ਹੁਣ ਹਾਲਾਤ?
ਬਹੁਤ ਵਧੀਆ ਲੱਗਦੀ ਆ।
ਠੀਕ ਹੈ, ਹੁਣ ਸ਼ਾਂਤੀ ਬਣੀ ਹੋਈ ਹੈ। ਤਾਂ ਹੁਣ ਜਿਹੜੀ ਹੈ ਇੱਕ ਕਿਸਮ ਦੇ ਨਾਲ ਸ਼ਾਂਤੀ ਇੱਥੇ ਬਣਾਈ ਹੋਈ ਹੈ। ਤਾਂ ਇਸ ਜਗ੍ਹਾ ਦੇ ਉੱਪਰ ਕਿਸਾਨ ਖੜੇ ਨੇ, ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜਾ ਉਹ ਪ੍ਰੋਟੈਸਟ ਕੀਤਾ ਜਾ ਰਿਹਾ। ਤਾਂ ਪਿੱਛੇ ਤੁਹਾਨੂੰ ਤਸਵੀਰਾਂ ਇੱਕ ਵਾਰ ਮਾਹੌਲ ਦਿਖਾ ਦਿੰਦੇ ਆ ਕਿ ਕਿਵੇਂ ਦਾ ਅੱਗੇ ਹੈਗਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚ ਰਹੇ ਨੇ ਔਰ ਪਿੱਛੇ ਤੱਕ ਜਿਹੜੀ ਹੈ ਉਹ ਲਾਈਨ ਲੱਗੀ ਹੋਈ ਹੈ, ਟਰੈਕਟਰ ਟਰਾਲੀਆਂ ਦੀ ਲਾਈਨ ਲੱਗੀ ਹੈ। ਲੰਗਰ ਇੱਥੇ ਨੇ ਉਹ ਵਰਤਾਏ ਜਾ ਰਹੇ ਨੇ, ਪਾਣੀ ਦੀ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਹਰ ਚੀਜ਼ ਦਾ ਇੱਥੇ ਪ੍ਰਬੰਧ ਕੀਤਾ ਗਿਆ। ਤਾਂ ਛੇ ਛੇ ਮਹੀਨੇ ਦਾ ਰਾਸ਼ਨ ਜਿਹੜੇ ਸੀਗੇ ਕਿਸਾਨ ਪਹਿਲਾਂ ਹੀ ਇੱਥੇ ਲੈ ਕੇ ਪਹੁੰਚੇ ਸੀਗੇ। ਤਾਂ ਕਹਿੰਦੇ ਸੀਗੇ ਕਿ ਜਦੋਂ ਤੱਕ ਸਾਨੂੰ ਇੱਥੇ ਰਹਿਣਾ ਪਿਆ ਉਦੋਂ ਤੱਕ ਅਸੀਂ ਰਵਾਂਗੇ, ਉਸ ਤੋਂ ਪਹਿਲਾਂ ਅਸੀਂ ਨਹੀਂ ਜਾਵਾਂਗੇ। ਤਾਂ ਇਹ ਚੌਥੇ ਦਿਨ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਮਾਹੌਲ ਇਸ ਵੇਲੇ ਸ਼ੰਭੂ ਬਾਰਡਰ ਦੇ ਉੱਪਰ ਕੀ ਹੈਗਾ। ਤਾਂ ਦੂਰ ਤੱਕ ਜਿੱਥੋਂ ਤੱਕ ਤੁਹਾਡੀ ਨਜ਼ਰ ਜਾਏਗੀ ਉੱਥੇ ਤੱਕ ਹੀ ਤੁਹਾਨੂੰ ਜਿਹੜਾ ਉਹ ਟਰੈਕਟਰ ਟਰਾਲੀਆਂ ਦੀ ਲਾਈਨ ਜਿਹੜੀ ਆ ਨਜ਼ਰ ਆਵੇਗੀ। ਹਾਲਾਂਕਿ ਜਿਸ ਜਗ੍ਹਾ ਦੇ ਉੱਪਰ ਅਸੀਂ ਇਸ ਵੇਲੇ ਮੌਜੂਦ ਹੈਗੇ ਆ, ਇਸ ਜਗ੍ਹਾ ਦੇ ਉੱਪਰ ਅਜੇ ਵੀ ਜਿਹੜੇ ਨੇ ਅਥਰੂ ਗੈਸ ਦੀ ਜਿਹੜੀ ਧੂੰਆਂ ਹੈ ਉਹ ਅਜੇ ਵੀ ਅੱਖਾਂ ਨੂੰ ਚੜ੍ਹਦਾ ਜਾਂ ਕਹਿ ਲਓ ਕਿ ਨੱਕ ਨੂੰ ਚੜ੍ਹਦਾ ਜਿਸ ਜਗ੍ਹਾ ਦੇ ਉੱਪਰ ਮੌਜੂਦ ਆ, ਕਿਉਂਕਿ ਰਾਤੀ ਇੱਕ ਵਾਰ ਫਿਰ ਤੋਂ ਅਥਰੂ ਗੈਸ ਦੇ ਜਿਹੜੇ ਉਹ ਗੋਲੇ ਸੀਗੇ ਉਹ ਛੱਡੇ ਗਏ ਸੀਗੇ। ਤਾਂ ਉਹਦੇ ਕਾਰਨ ਹਵਾ ਦੇ ਵਿੱਚ ਇਸ ਵੇਲੇ ਪੋਲਿਊਸ਼ਨ ਬਹੁਤ ਜ਼ਿਆਦਾ ਵਧਿਆ ਹੋਇਆ, ਤਾਂ ਉਹਦੇ ਕਾਰਨ ਜਿਹੜਾ ਇੱਥੇ ਇਸ ਵੇਲੇ ਹਵਾ ਦੇ ਵਿੱਚ ਪੋਲਿਊਸ਼ਨ ਘੁਲਿਆ ਹੋਇਆ। ਤਾਂ ਬਾਕੀ ਜਿਹੜੀ ਆ ਉਹ ਸ਼ਾਂਤੀ ਇਸ ਵੇਲੇ ਪੂਰੀ ਬਣੀ ਹੋਈ ਹੈ, ਕਿਸਾਨ ਆਪਣੇ ਹੱਕਾਂ ਦੇ ਲਈ ਇੱਥੇ ਡਟੇ ਹੋਏ ਨੇ ਔਰ ਦੂਜੇ ਪਾਸੇ ਜਿਹੜੀ ਹੈ ਫੋਰਸ ਅੱਗੇ ਤਾਇਨਾਤ ਕੀਤੀ ਗਈ ਹੈ, ਮੀਟਿੰਗਾਂ ਦਾ ਸਿਲਸਿਲਾ ਜਿਹੜਾ ਉਹ ਜਾਰੀ ਹੈਗਾ, ਉਹ ਅੱਗੇ ਚੱਲਦਾ ਪਿਆ। ਤਾਂ ਸ਼ਾਂਤੀ ਜਿਹੜੀ ਹੈ ਉਹ ਬਣਾ ਕੇ ਇਸ ਵੇਲੇ ਰੱਖੀ ਹੋਈ ਹੈ। ਤਾਂ ਬਜ਼ੁਰਗੋ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਰਾਜਪੁਰ ਤੋਂ ਆਏ ਹੋਏ।
ਕਿਵੇਂ ਕਿਦਣ ਦੇ ਡਟੇ ਹੋ?
ਤਿੰਨ ਦਿਨ ਹੋ ਗਏ ਅੱਜ।
ਅੱਛਾ, ਹੁਣ ਅੱਜ ਹਾਲਾਤ ਕੀ ਨਜ਼ਰ ਆ ਰਿਹਾ ਮਾਹੌਲ?
ਮਖੌਲ ਤਾਂ ਹੁਣ ਵਧੂਗਾ ਜੇ ਹਲੇ ਵਧਿਆ, ਹਲੇ ਘਟਾ ਵਧੂਗਾ ਹਲੇ ਤਾਂ।
ਹਾਂ, ਅੱਛਾ, ਡਟੇ ਰਹੋਗੇ ਫਿਰ ਉਦੋਂ ਤੱਕ ਜੇ?
ਯਾਰ ਬੌਰੀ ਬੈਠੇ ਰਹਿਣਾ ਅੱਜ ਤਾਂ ਹੁਣ।
ਅੱਛਾ, ਠੀਕ ਹੈ। ਤਾਂ ਸਾਹਮਣੇ ਜਿਹੜਾ ਉਹ ਪਾਣੀ ਦਾ ਪ੍ਰਬੰਧ ਜਿਹੜਾ ਉਹ ਕੀਤਾ ਗਿਆ, ਤਾਂ ਪਾਣੀ ਉੱਥੇ ਵਰਤਾਇਆ ਜਾ ਰਿਹਾ ਸੰਗਤਾਂ ਨੂੰ। ਤਾਂ ਹਰ ਚੀਜ਼ ਦਾ ਇੱਥੇ ਪ੍ਰਬੰਧ ਜਿਹੜਾ ਉਹ ਕਿਸਾਨਾਂ ਦੇ ਵੱਲੋਂ ਕਰ ਲਿੱਤਾ ਗਿਆ। ਜਿਵੇਂ ਸ਼ੰਭੂ ਮੋਰਚੇ ਦੇ ਉੱਪਰ ਪ੍ਰਬੰਧ ਕੀਤਾ ਗਿਆ ਸੀਗਾ, ਤਾਂ ਉਵੇਂ ਹੀ ਜਿਵੇਂ ਸਿੰਘੂ ਬਾਰਡਰ ਦੇ ਉੱਪਰ ਸੀਗਾ ਪ੍ਰਬੰਧ, ਤਾਂ ਉਵੇਂ ਇੱਥੇ ਸ਼ੰਭੂ ਬਾਰਡਰ ਦੇ ਉੱਪਰ ਵੀ ਪ੍ਰਬੰਧ ਕੀਤਾ ਹੋਇਆ। ਐਂਬੂਲੈਂਸਾਂ ਜਿਹੜੀਆਂ ਨੇ ਉਹ ਇੱਥੇ ਖਿਲਾਰੀਆਂ ਹੋਈਆਂ ਨੇ ਕਿ ਜੇਕਰ ਕਿਸੇ ਨੂੰ ਕੋਈ ਢਿੱਲ ਮੱਠ ਹੁੰਦੀ ਹੈ ਤਾਂ ਉਹਨੂੰ ਜਿਹੜਾ ਲਿਜਾਇਆ ਜਾਏਗਾ, ਉਹਦਾ ਟ੍ਰੀਟਮੈਂਟ ਜਿਹੜਾ ਉਹ ਕਰ ਦਿੱਤਾ ਜਾਏਗਾ। ਤਾਂ ਇਹ ਦੇਖੋ ਇੱਧਰ ਸਾਹਮਣੇ ਸੰਤਰਿਆਂ ਦਾ ਲੰਗਰ ਚੱਲ ਰਿਹਾ, ਤਾਂ ਇਹ ਮਰੂਤਾ ਇੱਕ ਭਰ ਕੇ ਲੈ ਕੇ ਆਏ ਨੇ ਨੌਜਵਾਨ, ਤਾਂ ਸੰਤਰਿਆਂ ਦਾ ਲੰਗਰ ਇੱਥੇ ਵਰਤਾਇਆ ਜਾ ਰਿਹਾ। ਤਾਂ ਇਸ ਤਰ੍ਹਾਂ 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 ਦੇ ਲੰਗਰ ਜਿਹੜੇ ਨੇ ਇੱਥੇ ਵਰਤਾਏ ਜਾ ਰਹੇ ਨੇ। ਕਿਸਾਨ ਆਪਣਾ ਸਮਾਂ ਕੱਢ ਕੇ ਇੱਥੇ ਬੈਠੇ ਹੋਏ ਨੇ। ਤਾਂ ਇਹ ਰੰਗ ਦਿਖਾ ਰਹੇ ਆ ਵੱਖ-ਵੱਖ ਤੁਹਾਨੂੰ ਸ਼ੰਭੂ ਬਾਰਡਰ ਦੇ, ਕਿ ਤਸਵੀਰ ਤੁਹਾਨੂੰ ਪੂਰੀ ਦਿਖਾਈਏ ਕਿ ਇਸ ਵੇਲੇ ਹਾਲਾਤ ਕੀ ਨੇ। ਚੌਥੇ ਦਿਨ ਦਾ ਮੋਰਚਾ ਜਿਹੜਾ ਉਹ ਸ਼ੁਰੂ ਹੋ ਚੁੱਕਾ। ਤਾਂ ਇੱਕ ਬੜੀ ਸ਼ਾਨਦਾਰ ਤੁਹਾਨੂੰ ਤਸਵੀਰ ਦਿਖਾਉਂਦੇ ਆ। ਮੋਨੂ ਜ਼ਰੂਰ ਆਓ ਤੁਸੀਂ ਲਾਗੇ। ਤਾਂ ਇੱਕ ਵੀਰ ਹੈ, ਇੱਕ ਲੱਤ ਦੇ ਸਹਾਰੇ ਜਿਹੜਾ ਉਹ ਤੁਰਦਾ ਪਿਆ। ਤਾਂ ਇਹ ਜਿਗਰੇ ਨੇ ਕਹਿ ਲਓ ਕਿ ਨੌਜਵਾਨਾਂ ਦੇ ਜਿਹੜੇ ਇੱਥੇ ਡਟੇ ਹੋਏ ਨੇ। ਤਾਂ ਪੂਰੇ ਤਰੀਕੇ ਦੇ ਨਾਲ ਇੱਥੇ ਜਿਹੜੀ ਹੈ ਉਹ ਬਣਾਈ ਹੋਈ ਹੈ, ਸ਼ਾਂਤੀ ਬਣਾ ਕੇ ਇੱਥੇ ਨੌਜਵਾਨ ਬੈਠੇ ਨੇ। ਤਾਂ ਹਰ ਰੰਗ ਤੁਹਾਨੂੰ ਜਿਹੜੀ ਆ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਬਜ਼ੁਰਗ ਇੱਥੇ ਬੈਠੇ ਹੋਏ ਨੇ, ਤਾਂ ਇੱਕ ਨੌਜਵਾਨ ਵੀ ਸਾਡੇ ਨਾਲ ਮੌਜੂਦ ਹੈਗੇ ਨੇ। ਤਾਂ ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਵੀਰੇ, ਪਿੰਡ ਮੇਰਾ ਛਲੇਡੀ ਕਲਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ।
ਅੱਛਾ, ਤਾਂ ਇਦਾਂ ਹੀ ਤੁਸੀਂ ਇਹ ਸਹਾਰਾ ਲੈ ਕੇ ਇੱਥੇ ਡਟੇ ਹੋ। ਕਿੱਦਣ ਦੇ ਆਏ ਹੋ ਤੁਸੀਂ?
ਵੀਰੇ, ਅਸੀਂ ਆਏ ਕੱਲ ਤੋਂ।
ਕੱਲ ਤੋਂ ਆਏ ਹੋ।
ਹਾਂਜੀ।
ਹਾਲਾਤ ਮਾਹੌਲ ਕੀ ਨਜ਼ਰ ਆਉਂਦਾ?
ਨਹੀਂ ਨਹੀਂ, ਬਿਲਕੁਲ ਕੋਈ ਚੱਕਰ ਹੀ ਨਹੀਂ ਵੀਰੇ, ਠੀਕ ਠਾਕ ਹੈ।
ਹਾਂ
ਬਾਕੀ ਜਥੇਬੰਦੀਆਂ ਨੇ ਹਜੇ ਰੁਕੇ ਹੋਏ ਆ ਸਾਡੇ ਆਗੂਆਂ ਨੇ ਕਿ ਨਹੀਂ।
ਹਾਂ
ਬੈਰੀਕੇਡ ਤੁਸੀਂ ਦੇਖੇ ਹੋਣੇ ਵੀਰੇ, ਉਸ ਦਿਨ ਥੋੜੇ ਥੋੜੇ ਰਹਿ ਗਏ, ਬਾਕੀ ਸਾਰੇ ਪੱਟ ਦਿੱਤੇ।
ਹਾਂ। ਅੱਛਾ, ਤਾਂ ਜਿਵੇਂ ਦੇ ਇੱਥੇ ਹਾਲਾਤ ਸੀਗੇ, ਤਸਵੀਰਾਂ ਤੁਸੀਂ ਦੇਖੀਆਂ ਹੋਣਗੀਆਂ, ਅਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਸੀਗੇ, ਤਾਂ ਭੱਜ ਭੱਜ ਕੇ ਪਿੱਛੇ ਜਾਣਾ ਪੈਂਦਾ ਸੀਗਾ।
ਹਾਂਜੀ,
ਤੁਸੀਂ ਇੱਕ ਲੱਤ ਦੇ ਸਹਾਰੇ ਇੱਥੇ ਡਟੇ ਹੋ।
ਕੋਈ ਚੱਕਰ ਹੀ ਨਹੀਂ ਯਾਰ ਵੀਰੇ, ਪੂਰੇ ਭੱਜਦੇ ਆ ਯਾਰ।
ਹਾਂ ਹਾਂ ਹਾਂ
ਯਾਰ ਬਾਈ ਯਾਰ ਦੇਖੋ, ਆਪਣੀ ਮਤਲਬ ਕਿ ਜ਼ਮੀਨਾਂ ਤੇ ਜ਼ਮੀਰਾਂ ਦੋਨੋਂ ਚੀਜ਼ਾਂ ਜੇ ਬੰਦੇ ਕੋਲ ਨਾ ਹੋਣ ਫਿਰ ਉਹਦਾ ਕੋਈ ਜੀਣ ਦਾ ਫਾਇਦਾ ਹੈ?
ਹਾਂ ਹਾਂ ਹਾਂ
ਦੋਨੋਂ ਚੀਜ਼ਾਂ ਬਚਾਉਣ ਲਈ ਇੱਥੇ ਆਏ ਹੋਏ ਆ ਬਾਈ।
ਹਾਂ।
ਹਾਂ,
ਤਾਂ ਹਾਲਾਤ ਹੁਣ ਕੀ ਨਜ਼ਰ ਆਉਂਦੇ ਨੇ, ਸਰਕਾਰ ਦਾ ਰਵੱਈਆ ਕਿਵੇਂ ਦੇਖ ਰਹੇ ਹੋ?
ਤੇ ਉਹ ਯਾਰ ਬਾਈ ਸਰਕਾਰ ਇਦਾਂ ਨਹੀਂ ਮੰਨਦੀ ਹੈਗੀ।
ਹਾਂ
ਇਹਦਾ ਜਦੋਂ ਤੱਕ ਮਤਲਬ ਕਿ ਦਿੱਲੀ ਨਹੀਂ ਜਾਂਦੇ ਨਾ, ਉੱਥੇ ਜਾ ਕੇ ਜਦ ਪਿਛਲੀ ਜਿਵੇਂ ਪਿਛਲੀ ਵਾਰ ਹੋਇਆ ਸੀਗਾ, ਜਦੋਂ ਤੱਕ ਮੋਦੀ ਦੇ ਜਿਵੇਂ ਕਹਿੰਦੇ ਨਾ ਧੌਣ ਤੋਂ ਮਤਲਬ ਕਿ ਕਿੱਲਾ ਕੱਢਣਾ ਪਊਗਾ ਜਾ ਕੇ ਉੱਥੇ ਗੋਡਾ ਰੱਖ ਕੇ, ਤੇ ਉੱਥੇ ਜਾਣਾ ਪੈਣਾ ਵੀਰੇ।
ਹਾਂ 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 ਹੂੰ ਹਾਂ ਹਾਂ
ਬਾਕੀ ਜਥੇਬੰਦੀਆਂ ਜਿੱਦਾਂ ਹੁਕਮ ਕਰਨਗੀਆਂ, ਇਹਨਾਂ ਦਾ ਹੁਕਮ ਸਿਰ ਮੱਥੇ ਆ ਵੀਰੇ।
ਹਾਂ ਹੂੰ ਬਈ ਦੇਖ ਕੇ ਵੈਸੇ ਹੌਸਲਾ ਭਰਦਾ ਹੋਣਾ ਮੈਨੂੰ ਲੱਗਦਾ ਬਾਕੀ ਨੌਜਵਾਨਾਂ 'ਚ ਵੀ, ਜੇਕਰ ਬਾਈ ਜਾ ਸਕਦਾ ਦੂਜਾ ਵੀ ਜਾਂਦਾ।
ਬਾਈ ਯਾਰ ਤੁਸੀਂ ਇਹਨਾਂ ਜਥੇਬੰਦੀਆਂ ਤੋਂ ਹਾਂ ਕਰਾ ਦਿਓ, ਇੱਕ ਘੰਟੇ ਵਿੱਚ ਇਹ ਸਾਰਾ ਕੁਝ ਨਾ ਪੱਟਿਆ ਮਿਲੇ ਤਾਂ ਮੈਨੂੰ ਮਿਲ ਕੇ ਫੜ ਦਿਓ।
ਹਾਂ ਹਾਂ
ਨੌਜਵਾਨ ਯਾਰ ਬਾਈ ਏਡੇ ਏਡੇ ਖੜੇ ਯਾਰ, ਕੋਈ ਚੱਕਰ ਹੀ ਨਹੀਂਗਾ ਬਾਈ।
ਹਾਂ ਹਾਂ ਠੀਕ ਹੈ ਬਾਈ।
ਹਾਂ।
ਤਾਂ ਇਹ ਹੌਸਲਾ ਜੋਸ਼ ਹੈ ਨੌਜਵਾਨੀ ਦਾ ਜਿਹੜਾ ਇਸ ਵੇਲੇ ਕਿਸਾਨਾਂ ਦੇ ਨਾਲ ਡਟੇ ਹੋਏ ਨੇ, ਖੁਦ ਵੀ ਕਿਸਾਨ ਪਰਿਵਾਰਾਂ ਦੇ ਵਿੱਚੋਂ ਹੈਗੇ ਨੇ। ਤਾਂ ਹਰ ਰੰਗ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਬਜ਼ੁਰਗ ਨੇ ਜਿਨ੍ਹਾਂ ਦੀਆਂ ਸੱਤਰ ਸੱਤਰ ਅੱਸੀ ਅੱਸੀ ਸਾਲ ਦੀਆਂ ਉਮਰਾਂ ਨੇ, ਉਹ ਇੱਥੇ ਮੌਜੂਦ ਹੈਗੇ ਨੇ। ਤਾਂ ਬਜ਼ੁਰਗੋ, ਕਿਵੇਂ ਆਨੰਦ ਮਾਣਦੇ ਹੋ ਧੁੱਪ ਦਾ?
ਚੜ੍ਹਦੀ ਕਲਾ ਜੀ।
ਹਾਂ, ਤਾਂ ਕਿਵੇਂ ਅੱਜ ਮਾਹੌਲ ਕਿਵੇਂ ਆ?
ਅੱਜ ਸ਼ਾਂਤ ਹੈ ਮਾਹੌਲ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਨਾ ਲੋਕਲ ਹੈ।
ਕਿੱਥੋਂ ਲੋਕਲ? ਅੱਛਾ, ਤਾਂ ਉਦੋਂ ਦੇ ਡਟੇ ਹੋ ਇੱਥੇ?
ਹਾਂਜੀ ਹਾਂ, ਉਸੇ ਦੰਦ ਤੋਂ ਬੈਠੇ।
ਠੀਕ ਹੈ, ਲੰਗਰ ਪਾਣੀ ਦਾ ਇੱਥੇ ਸਭ ਚੱਲ ਰਿਹਾ?
ਕੋਈ ਕਮੀ ਨਹੀਂ ਆਈ ਕਿਸੇ ਚੀਜ਼ ਦੀ ਵੀ। ਆਹ ਦੇਖੋ,
ਹਾਂ, ਹੁਣ ਫਿਰ ਸੰਤਰੇ ਖਾ ਰਹੇ ਹੋ?
ਅੰਦਰ ਘਰ ਬੈਠੇ।
ਹਾਂ, ਹੁਣ ਇੰਤਜ਼ਾਰ ਕੀਤਾ ਜਾ ਰਿਹਾ ਅਗਲੀ ਕਿਸਾਨਾਂ ਦੀ, ਨੇਤਾਵਾਂ ਦੀ ਅਗਲੀ ਕਾਰਵਾਈ ਦਾ।
ਜਿਹੜੇ ਸਾਡੇ ਲੀਡਰ ਆ ਜਿਹੜੇ, ਉਹ ਜੋ ਹੁਕਮ ਕਰਨਗੇ ਉਹ ਅਸੀਂ ਅੱਗੇ ਉਸੇ ਹਿਸਾਬ ਨਾਲ ਤੁਰਾਂਗੇ।
ਹਾਂ ਹਾਂ, ਠੀਕ ਹੈ। ਜੇਕਰ ਕਿਹਾ ਕਿ ਇੱਥੇ ਬੈਠੋ ਫਿਰ ਇੱਥੇ, ਨਹੀਂ ਤਾਂ ਅੱਗੇ ਕੁਝ ਕਰੋਗੇ?
ਜੇ ਅੱਗੇ ਕਹੋਗੇ ਤਾਂ ਅੱਧੇ ਘੰਟੇ ਚ ਅੱਗੇ ਟੱਪ ਜਾਂਗੇ।
ਅੱਧੇ ਘੰਟੇ 'ਚ ਟੱਪ ਜਾਓਗੇ। ਠੀਕ ਹੈ, ਠੀਕ ਹੈ। ਤਾਂ ਇਹ ਜਿਹੜਾ ਉਹ ਜੋਸ਼ ਹੈ, ਹਿੰਮਤ ਆ। ਤਾਂ ਕਿੱਥੋਂ ਆਏ ਹੋ ਬਜ਼ੁਰਗੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜ਼ਿਲ੍ਹਾ ਤਰਨਤਾਰਨ ਬਾਬਾ ਸੁਰਜਨ ਜੂਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ, ਸਾਡੇ ਨਗਰ ਦਾ ਸਰਦਾਰ ਸਾਹਿਬ ਸਿੰਘ ਜੀ ਪ੍ਰਧਾਨ, ਬਚਿੱਤਰ ਸਿੰਘ ਜੀ, ਬਿਕਰਮਜੀਤ ਸਿੰਘ ਜੀ, ਸਾਰੇ ਹੀ ਅਸੀਂ ਬਹੁਤ ਯੋਧੇ ਸਾਡੇ ਸੰਘਰਸ਼ੀ ਗੁਰਦਿਆਲ ਸਿੰਘ ਜੀ ਆਏ ਆ।
ਹਾਂ
ਅਸੀਂ ਇਸ ਮੋਰਚੇ ਨੂੰ ਸਫਲ ਬਣਾਉਣਾ ਵਾ। ਜੋ ਸਰਕਾਰਾਂ ਦੀਆਂ ਨੀਤੀਆਂ ਸਾਡੇ ਤੇ ਗੋਲੀਆਂ ਮਾਰਦੇ ਆ, ਅਸੀਂ ਸ਼ਾਂਤਮਈ ਧਰਨੇ 'ਚ ਬੈਠੇ ਆ। ਇਸ ਕਰਕੇ ਅਸੀਂ ਆਨੇ ਵੀ ਸਾਡੇ ਨਾਲ ਬਹਿ ਕੇ ਟੇਬਲ ਤੇ ਗੱਲ ਕਰ ਲਓ, ਤਾਂ ਜੋ ਸਾਡੇ ਨਾਲ ਜਿਹੜੀ ਇੱਦਾਂ ਗੱਲ ਆ, ਸਾਡੀ ਸਵਾਮੀਨਾਥਨ ਦੀ ਰਿਪੋਰਟ ਦਿਓ, ਸਾਡੀ ਐਮਐਸਸੀ ਦਿਓ, ਵੀਹ ਸੌ ਵੀਹ ਸੋਧ ਬਿੱਲ ਜਿਹੜਾ ਉਹ ਕਰੋ, ਸਾਡੀ ਬੱਤੀ ਦਾ ਕਰੋ, ਜਿੱਦਾਂ ਵੀ ਆ ਸਾਡਾ ਉਹ ਜਿਹੜਾ ਸਾਰਾ ਹੀ ਸਾਨੂੰ ਸਾਡੇ ਹੱਕ ਦਿਓ, ਤਾਂ ਜੋ ਅਸੀਂ ਲੜਨ ਲਈ ਬੈਠੇ ਆ। ਜੇਕਰ ਸਰਕਾਰ ਨਾ ਕਿਸੇ ਤੁਲ ਤੇ ਹੁਣ ਐਤਵਾਰ ਦਾ ਇਹਨਾਂ ਦਿੱਤਾ ਵਾ, ਓਨਾ ਚਿਰ ਅਸੀਂ ਸ਼ਾਂਤਮਈ ਆ, ਨਹੀਂ ਤੇ ਫਿਰ ਅਸੀਂ ਦਿੱਲੀ ਨੂੰ ਚਾਲੇ ਪਾਉਣੇ ਹੀ ਪਾਉਣੇ ਆ।
ਹਾਂ ਹਾਂ ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਜਾਬਤੇ ਦੇ ਵਿੱਚ ਨੇ ਸਾਰੇ ਕਿਸਾਨ ਇਸ ਵੇਲੇ, ਕਹਿੰਦੇ ਨੇ ਕਿ ਅਸੀਂ ਜਿਹੜਾ ਇੱਥੇ ਹੀ ਰੁਕਾਂਗੇ। ਤਾਂ ਇਹ ਇੱਥੇ ਢਾਡੀ ਜਥੇ ਜਿਹੜੇ ਨੇ ਉਹ ਪਹੁੰਚੇ ਹੋਏ ਨੇ।
ਕਿੱਥੋਂ ਫਰਿਆਦ ਲੈ ਕੇ
ਤਾਂ ਹਰ ਕੋਈ ਇੱਥੇ ਪਹੁੰਚਿਆ ਹੋਇਆ ਔਰ ਇੱਥੇ ਪਹੁੰਚ ਕੇ ਜਿਹੜੀ ਹੈ ਉਹ ਇੱਥੇ
ਬੜੀ ਜ਼ਰੂਰੀ ਬੇਨਤੀ ਆ
ਕੱਲ ਵੀ ਲੜਿਆ ਸੀ ਸਾਡਾ
ਕਿ ਸਾਡੇ
ਜਿਹੜੀ ਹੈ ਉਹ ਕੀਤੀ
ਪਿਓ, ਕੱਲ ਹੀ ਲੜਿਆ, ਵੀਰਵਾਰ
ਜਿਹੜੇ ਵੀਰ
ਜਾ ਰਹੀ ਹੈ।
ਲੜੇ ਆ।
ਪੱਤਰਕਾਰ ਆਏ ਆ ਇੱਥੇ,
ਤਾਂ
ਅੱਜ ਅਸੀਂ ਅੰਦਰ ਹੀ ਬੈਠੇ ਆ, ਪਰ ਸਮਾਂ ਆ ਗਿਆ ਵਾ ਜਿਹੜਾ ਅੱਜ ਨਹੀਂ ਨਾ ਲੜਦਾ ਇਨਸਾਨ ਨਹੀਂ।
ਹਾਂ, ਉਹਦੇ ਵਿੱਚੋਂ ਕੋਈ ਹਿੱਸਾ ਗੋਦੀ ਮੀਡੀਆ ਦਾ ਵੀ ਹੋ ਸਕਦਾ।
ਜਿਸ ਤਰ੍ਹਾਂ ਪਿਛਲੇ ਇਤਿਹਾਸ ਵੇਂਦੇ ਆ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਪ- ਜਾਇਦਾਦਾਂ ਬਚਾ ਕੇ ਦਿੱਤੀਆਂ, ਉਹ ਇਤਿਹਾਸ ਇਹਨਾਂ ਸਿੰਘਾਂ ਦੇ ਬਣਨੇ ਆ ਜਿਹੜੇ ਅੱਗੇ ਹੋ ਕੇ ਲੜ ਰਹੇ ਆ।
ਗੱਲ ਸਾਡੇ ਵਾਲੀ ਪਹੁੰਚਾਉਂਦਾ ਵਾਰ ਪੱਤਰਕਾਰਾਂ ਦੇ ਨਾਲ ਕੋਈ ਕਿਸੇ ਕਿਸਮ ਦੀ ਬਦਸਲੂਕੀ ਨਾ ਕੀਤੀ ਜਾਵੇ।
ਇਹ ਆਉਣ ਵਾਲਾ ਸਮਾਂ ਉਹ ਫਿਲਮਾਂ ਬਣਨੀਆਂ, ਉਹ ਸਭ ਕੁਝ ਬਣਨਾ।
ਇਹ ਸਾਡੇ ਇੱਥੇ ਤੋਂ ਸਟੇਜ ਤੋਂ ਬੋਲਿਆ ਜਾ ਰਿਹਾ ਭਾਈ, ਇਹਨੂੰ ਜ਼ਰੂਰ ਫਾਲੋ ਕੀਤਾ ਜਾਵੇ।
ਸਾਡੇ ਗੁਰੂ ਨੂੰ ਨਹੀਂ ਕੋਈ ਨਵਾ ਸਕਦਾ। ਮੈਂ ਗੱਲ ਵਾਅਦੇ ਨਾਲ ਕਹਿੰਦਾ ਵਾਂ, ਇਹਨੂੰ ਬੜੇ ਆਏ ਨਵਾਉਣ ਵਾਲੇ, ਮੈਂ ਵਾਅਦੇ ਨਾਲ ਕਹਿੰਦਾ ਜਿੱਤਾਂਗੇ, ਜਿੱਤ ਕੇ ਜਾਵਾਂਗੇ।
ਪੱਤਰਕਾਰ ਵੀਰਾਂ ਦੇ ਨਾਲ ਕੋਈ ਬਦਸਲੂਕੀ ਨਹੀਂ ਹੋਣੀ ਚਾਹੀਦੀ।
ਇੱਕ ਬੇਨਤੀ ਮੈਂ ਜ਼ਰੂਰ ਕਰੂੰਗਾ, ਮੇਰੀ ਸਾਡੇ ਆ ਬੱਚਿਆਂ ਅਗਾੜੀ ਯੂਥ ਨੂੰ ਬੇਨਤੀ ਆ ਵੀ ਕਮਾਂਡਰ ਦੇ ਆਖੇ ਜ਼ਰੂਰ ਲੱਗੋ।
ਚਲਾ ਲਓ ਜੀ, ਚਲਾ ਲਓ।
ਮੇਰੇ ਹੱਥ ਜੋੜੇ, ਜਿਹੜਾ ਬੰਦਾ ਕਮਾਂਡਰ ਦੀ ਨਹੀਂ ਨਾ ਮੰਨਦਾ, ਉਹ ਬੰਦਾ ਕਾਮਯਾਬ ਨਹੀਂ ਜਿੰਦਾ।
ਵਾਹ ਵਾਹ।
ਉਹਨਾਂ ਵਿੱਚ ਸਾਡੇ ਸ਼ਰਾਰਤੀ ਵੀ ਛੱਡਣੇ ਆ। ਅਸੀਂ ਇੰਨੇ ਹੋਸ਼ ਨਾਲ ਲੜਾਈ ਲੜਨੀ, ਲੜਾਈ ਤੁਸੀਂ ਜਿੱਤੀ ਜੇ, ਪਰਵਾਹ ਨਾ ਕਰੋ, ਬਾਦਸ਼ਾਹ ਤੁਹਾਡੇ ਕੋਲ ਆ। ਪਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਅਸੀਂ ਆਪਣੇ ਪੁੱਤ ਵੀ ਬਚਾਉਣੇ ਆ, ਅਸੀਂ ਆਪਣੇ ਘਰ ਵੀ ਬਚਾਉਣੇ ਆ। ਅਸੀਂ ਮੂਰਖ ਮੱਤ ਨਾਲ ਨਹੀਂ ਲੜਾਈ ਲੜਨੀ। ਪਹਿਲਾਂ ਕਮਾਂਡਰ ਵੀ ਅਗਾੜੀ ਜਾਣਗੇ, ਕਾਹਲ ਨਾ ਕਰਿਓ, ਲੜਾਈ ਤੁਸੀਂ ਜਿੱਤੀ ਆ। ਇੰਨਾ ਕੁਝ ਕਹਿਣਾ, ਹੱਥ ਜੋੜ ਕੇ ਬੇਨਤੀ ਕਰਦਾ, ਨਾਲ ਪੰਜਾਬ ਸਰਕਾਰ ਨੂੰ ਵੀ ਕਰਦਾ। ਭਗਵੰਤ ਮਾਨਾ, ਇਹ ਤੈਨੂੰ ਬੇਨਤੀ ਕਰਦੇ ਆ, ਦਿੱਲੀ ਦਾ ਨਾ ਬਣ ਜੀ, ਤੈਨੂੰ ਵੋਟਾਂ ਲੋਕਾਂ ਨੇ ਉਂਝ ਪਾ ਦੇਣੀਆਂ, ਪੰਜਾਬ ਦਾ ਬਣ ਜੀ। ਜੇ ਨਾ ਬਣਿਓ ਤੇ ਜਿਸ ਤਰ੍ਹਾਂ ਉਹਨਾਂ ਨੂੰ ਕਲੰਕ ਲੱਗਦਾ, ਉਸ ਤਰ੍ਹਾਂ ਕਲੰਕ ਲੱਗਣਾ ਹੀ। ਗਾੜੀ ਜਿਉਂ ਜਿਉਂ ਟੈਕਨੋਲੋਜੀ ਵੱਧਦੀ ਜਾਂਦੀ ਆ, ਤਾਂ ਹੋਰ ਕੰਪਨੀਆਂ ਆ ਜਾਣਗੀਆਂ ਈ, ਹੋਰ ਪਾਰਟੀਆਂ ਆ ਜਾਣਗੀਆਂ ਈ, ਬੇੜਾ ਗਰਕ ਹੋ ਜਾਊਗਾ। ਪੰਜਾਬ ਦਾ ਬਣ ਜਾ, ਰੱਬ ਦਾ ਬਣ ਜਾ। ਹੱਥ ਜੋੜ ਕੇ ਬੇਨਤੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਬਜ਼ੁਰਗ ਨੇ ਜਿਹੜੇ ਅਹ, ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਇੱਥੇ ਪਹੁੰਚੇ ਹੋਏ ਨੇ, ਤਾਂ ਹਰ ਰੰਗ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਵੇਲੇ ਚੌਥਾ ਦਿਨ ਹੈ ਅ, ਮੋਰਚੇ ਦੇ ਉੱਪਰ, ਤਾਂ ਕਿਸਾਨ ਪੂਰੀ ਤਰ੍ਹਾਂ ਇੱਥੇ ਅ, ਡਟੇ ਹੋਏ ਨੇ। ਲੰਗਰ ਦਾ ਪ੍ਰਬੰਧ ਜਿਹੜਾ ਉਹ ਕੀਤਾ ਹੋਇਆ, ਤਾਂ ਹਰ ਕੋਈ ਆਪਣੇ ਤਰੀਕੇ ਦੇ ਨਾਲ ਜਿਹੜੇ ਨੇ ਆਪਣੇ ਜਜ਼ਬਾਤ ਇੱਥੇ ਅ, ਮੀਡੀਆ ਦੇ ਨਾਲ ਜਾਂ ਮੁਖਾਤਿਬ ਹੋ ਕੇ ਸਾਂਝੇ ਕਰ ਰਹੇ ਨੇ। ਤਾਂ ਹਰ ਉਮਰ ਦਾ ਇੱਥੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਕੋਈ ਇਸ ਵੇਲੇ ਮੋਰਚੇ ਦੇ ਵਿੱਚ ਜਿਹੜਾ ਉਹ ਡਟਿਆ ਹੋਇਆ। ਤਾਂ ਇਹ ਤਸਵੀਰ ਹੈ ਅੱਜ ਚੌਥੇ ਦਿਨ ਦੀ ਸ਼ੰਭੂ ਮੋਰਚੇ ਦੇ ਉੱਪਰ, ਜਿਹੜਾ ਇਸ ਵੇਲੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਚੱਲ ਰਿਹਾ। ਕੈਮਰਾਮੈਨ ਮੋਨੂ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, ਸ਼ੰਭੂ ਬਾਰਡਰ।